Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਕਾਲੇ ਜਾਦੂ ਨੂੰ ਸ਼ਮਸ਼ਾਨ ਦਾ ਇਲਮ, ਕੋਈ ਵੀ ਅਘੋਰੀ ਦਾ ਇਲਮ, ਕੋਈ ਵੀ ਕਾਲਾ ਜਾਦੂ ਕੀਤਾ ਹੋਵੇ, ਬੁਰੀ ਸ਼ਕਤੀ ਭੇਜੀ ਹੋਵੇ, ਉਹਨੂੰ ਉਲਟ ਵਾਪਸ ਉਹਦੇ ਉੱਤੇ ਭੇਜਣ ਦੇ ਲਈ ਭੈਰੋ ਜਤੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ, ਜੋ ਕਿ ਢਾਲਾ ਬਹੁਤ ਅਲੱਗ ਢਾਲਾ ਆ। ਇਸ ਢਾਲੇ ਦੇ ਨਾਲ ਜਿਹੜਾ ਕੀਤਾ ਕਰਾਇਆ ਉਹ ਉਸ ਬੰਦੇ ਉੱਤੇ ਜਾਏਗਾ ਜਿਹਨੇ ਤੁਹਾਡੇ ਉੱਤੇ ਸ਼ਮਸ਼ਾਨੀ ਕਿਰਿਆ ਕੀਤੀ ਹੋਏਗੀ। ਤੇ ਸ਼ਮਸ਼ਾਨੀ ਕਿਰਿਆ ਜਿਹੜੀ ਇਹ ਚੱਲਦੀ ਹੈ, ਕਿੱਦਾਂ ਚੱਲਣੀ ਹੈ, ਚੱਲਦੀ ਹੈ, ਕਿੱਥੋਂ ਆਉਂਦੀ ਹੈ, ਸਾਰਾ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਉਹਨੂੰ ਬਚਣ ਦੇ ਲਈ ਪੂਰਾ ਉਪਾਅ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਜਤੀ ਦੇ ਢਾਲੇ ਦੀ, ਜਿਹੜਾ ਕਿ ਕਾਲੇ ਜਾਦੂ ਤੇ ਸ਼ਮਸ਼ਾਨੀ ਕਿਰਿਆ ਨੂੰ ਖਤਮ ਕਰਦਾ ਹੈ। ਤਾਂ ਦੋਸਤੋ, ਜਿਹੜਾ ਕਾਲਾ ਜਾਦੂ ਕਾਲਾ ਜਾਦੂ ਜਿਹੜਾ ਹੈ, ਜਿਹੜਾ ਇਲਮ ਭੇਜਿਆ ਜਾਂਦਾ ਹੈ, ਉਹਦੇ ਲਈ ਖਾਸ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ। ਅਸੀਂ ਹਰ ਵੀਡੀਓ 'ਚ ਪਹਿਲਾਂ ਵੀ ਦੱਸੀਆਂ, ਕੁਛ ਚੀਜ਼ਾਂ ਜਿਹੜੀਆਂ ਰਹਿ ਗਈਆਂ ਅੱਜ ਕਲੀਅਰ ਕਰ ਦੇਣੀਆਂ ਆਪਾਂ ਤੁਹਾਡੇ ਲਈ ਇਸ ਇਸ ਵੀਡੀਓ ਦੇ ਵਿੱਚ। ਜਿਹੜਾ ਕਾਲਾ ਜਾਦੂ ਹੈ ਉਹਦੇ ਬਹੁਤ ਤਰ੍ਹਾਂ ਤਰ੍ਹਾਂ ਦੇ ਪ੍ਰਯੋਗ ਕੀਤੇ ਜਾਂਦੇ ਨੇ। ਨੰਬਰ ਇੱਕ 'ਤੇ ਇੱਕ ਪੁਤਲਾ ਬਣਾਇਆ ਜਾਂਦਾ ਤੁਹਾਡੇ ਨਾਮ ਦਾ। ਪੁਤਲਾ ਬਣਾ ਕੇ ਉਸ ਨੂੰ ਪੂਰੀ ਤਰ੍ਹਾਂ ਉਹਦੇ ਅੰਗ ਪੈਰ ਬਣਾ ਕੇ ਉਹਦੇ ਅੰਗ ਪੈਰ ਤੋੜ ਦਿੱਤੇ ਜਾਂਦੇ ਨੇ। ਜਿੱਦਾਂ ਜਿੱਦਾਂ ਉਹਦੇ ਅੰਗ ਪੈਰਾਂ ਨੂੰ ਤੋੜਿਆ ਜਾਂਦਾ ਹੈ, ਸੂਈਆਂ ਮਾਰੀਆਂ ਜਾਂਦੀਆਂ ਉਹਦੇ ਵਿੱਚ, ਉਸੇ ਉਸੇ ਤਰ੍ਹਾਂ ਉਸੇ ਤਰ੍ਹਾਂ ਉਸੇ ਇਨਸਾਨ ਦੇ ਜਿਹਦੇ ਨਾਂ ਦੀ ਜਿਹਦੇ ਨਾਂ ਦਾ ਪੁਤਲਾ ਤਿਆਰ ਕੀਤਾ ਹੁੰਦਾ ਹੈ, ਉਹਦੇ ਸਰੀਰ ਦੇ ਵਿੱਚ ਸੂਈਆਂ ਚੁੱਭਦੀਆਂ ਆ, ਉਹਦੇ ਬਹੁਤ ਜ਼ਿਆਦਾ ਪ੍ਰੋਬਲਮ ਪੈਂਦੀ ਹੈ, ਖੂਨ ਦੀਆਂ ਲੈਟਰਿੰਗਸ ਆਉਂਦੀਆਂ ਆ, ਮੂੰਹ ਦੇ ਵਿੱਚੋਂ ਖੂਨ ਨਿਕਲਦਾ ਹੈ। ਇਸੇ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਜਿਹੜਾ ਹੈ, ਜਿਹੜਾ ਇਲਮ ਹੈ, ਬਹੁਤ ਬਹੁਤ ਬੁਰੀ ਤਾਕਤ ਹੁੰਦੀ ਹੈ, ਉਹ ਤੁਹਾਨੂੰ ਹੌਲੀ ਹੌਲੀ ਅੰਦਰੋਂ ਅੰਦਰੀ ਖਾ ਜਾਂਦਾ ਹੈ ਅਤੇ ਕੁਛ ਦਿਨਾਂ ਦੇ ਵਿੱਚ ਉਸ ਬੰਦੇ ਦੀ ਮੌਤ ਹੋ ਜਾਂਦੀ ਹੈ। ਇਹ ਤਾਂ ਪੁਤਲੇ ਦਾ ਕੰਮ ਕੀਤਾ ਗਿਆ ਸੀਗਾ। ਕਈ ਲੋਕ ਕੀ ਕਰਦੇ ਆ, ਇੱਕ ਮਟਕੀ ਬਣਾਉਂਦੇ ਆ ਜਿਹਨੂੰ ਹਾਂਡੀ ਕਹਿੰਦੇ ਆ। ਮਟਕੀ ਦੇ ਵਿੱਚ ਵੀ ਪੁਤਲਾ ਬਣਾਇਆ ਜਾਂਦਾ, ਉਹਦੇ ਵਿੱਚ ਪੁਤਲਾ ਅਤੇ ਤੁਹਾਡੀ ਫੋਟੋ, ਤੁਹਾਡੇ ਕੱਪੜੇ ਦਾ ਟੋਟਾ ਔਰ ਬੱਕਰੇ ਦੀ ਕਲੇਜੀ ਜਾਂ ਮੁਰਗੇ ਦੀ ਕਲੇਜੀ ਦਿੱਤੀ ਜਾਂਦੀ ਹੈ। ਉਹਦੇ ਨਾਲ ਜਦੋਂ ਵੀ ਇਹ ਚੀਜ਼ ਦਿੰਦੇ ਆ, ਜਿਹੜੀ ਸ਼ਮਸ਼ਾਨ ਦੀ ਕਿਰਿਆ ਕੀਤੀ ਜਾਂਦੀ ਹੈ, ਤਾਂ ਉੱਥੇ ਹੀ ਇਹ ਭੋਗ ਲਾ ਕੇ ਸ਼ਮਸ਼ਾਨ ਦੇ ਵਿੱਚ ਸ਼ਮਸ਼ਾਨ ਦੀਆਂ ਚੀਜ਼ਾਂ ਤੁਹਾਡੇ ਉੱਤੇ ਲਾ ਕੇ ਤੁਹਾਡਾ ਬੇੜਾ ਗਰਕ ਕੀਤਾ ਜਾਂਦਾ। ਤੁਹਾਨੂੰ ਇਹਨਾਂ ਸਾਰਿਆਂ ਤੋਂ ਇਹਨਾਂ ਤੋਂ ਸਾਰਿਆਂ ਤੋਂ ਬਚਣ ਲਈ ਅੱਜ ਇਸ ਤਰ੍ਹਾਂ ਦਾ ਬਾਬੇ ਭੈਰੋ ਜਤੀ ਦਾ ਢਾਲਾ ਦੇਣ ਜਾ ਰਿਹਾ, ਜਿਹੜਾ ਕਿ ਇਹ ਚੀਜ਼ ਨੂੰ ਖਤਮ ਕਰ ਦੇਗਾ। ਔਰ ਜਿਹੜੇ ਬੰਦੇ ਨੇ ਕੀਤਾ ਹੋਵੇ, ਚਾਹੇ ਉਹ ਅਘੋਰੀ ਹੋਵੇ, ਚਾਹੇ ਉਹ ਕਿੱਡੇ ਤੋਂ ਵੱਡੇ ਤੋਂ ਵੱਡਾ ਕੋਈ ਤਾਂਤਰਿਕ ਕਿਉਂ ਨਾ ਹੋਵੇ, ਸਾਰਾ ਉਹਦੇ ਉੱਤੇ ਜਾ ਕੇ ਪਵੇਗਾ। ਉਹ ਆਪ ਇਸ ਚੀਜ਼ ਤੋਂ ਪਰੇਸ਼ਾਨ ਹੋਵੇਗਾ ਕਿ ਇਹ ਹੋ ਕੀ ਗਿਆ। ਸਿਰਫ ਇੱਕ ਢਾਲੇ ਦੇ ਨਾਲ ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਉਪਾਅ ਤੁਸੀਂ ਘਰ 'ਚ ਕਰ ਲੈਣਾ, ਢਾਲਾ ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਕਈ ਲੋਕਾਂ ਦੇ ਖੂਨ ਦੇ ਛਿੱਟੇ ਆਉਂਦੇ ਆ, ਕਈ ਲੋਕਾਂ ਦੇ ਘਰੇ ਮਾਸ ਦੇ ਟੁਕੜੇ ਆਉਂਦੇ ਆ, ਕਈਆਂ ਦੇ ਘਰ ਦੇ ਵਿੱਚ ਕੋਈ ਕਲੇਜੀ, ਬੱਕਰੇ ਦੀ ਕਲੇਜੀ, ਕੋਈ ਹੋਰ ਲਟਰਮ ਪਟਰਮ ਸਮਾਨ ਰੱਖ ਜਾਂਦਾ ਹੈ। ਤੁਸੀਂ ਉਸ ਸਮਾਨ ਨੂੰ ਕਿੱਦਾਂ ਬਚਾਉਣਾ ਹੈ, ਕਿੱਦਾਂ ਕਰਨਾ, ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ। ਇਹ ਚੀਜ਼ਾਂ ਘਰ ਦੇ ਵਿੱਚ ਆਉਂਦੀਆਂ ਜਾਂ ਘਰ ਦੇ ਬਾਹਰ ਆਉਂਦੀਆਂ, ਜਿੱਥੇ ਤੁਹਾਡਾ ਕੋਈ ਵਾਹੀਕਲ ਗੱਡੀ ਹੋਏਗੀ ਉੱਥੇ ਆਏਗੀ, ਜਾਂ ਤੁਹਾਡੀ ਫੈਕਟਰੀ ਦੁਕਾਨ ਕਿਤੇ ਹੋਏਗੀ ਉੱਥੇ ਇੱਦਾਂ ਦਾ ਸਮਾਨ ਤੁਹਾਨੂੰ ਮਿਲਿਆ ਜਾਵੇ ਤਾਂ ਉਹਨੂੰ ਤੁਸੀਂ ਕਿਸ ਤਰ੍ਹਾਂ ਕਰਨਾ ਆ, ਉਹਨੂੰ ਉਹਨੂੰ ਜਿਸ ਕਿਸ ਤਰੀਕੇ ਨਾਲ ਚੱਕਣਾ, ਉਹਨੂੰ ਹੱਥ ਨਹੀਂ ਲਗਾਉਣਾ, ਉਹਨੂੰ ਹੱਥ ਬਿਲਕੁਲ ਵੀ ਨਹੀਂ ਲਗਾਉਣਾ ਅਸੀਂ ਚੱਕਣਾ ਉਹਨੂੰ ਕਿਸੇ ਕਾਗਜ਼ ਦੇ ਚੁੱਕਰ, ਕੋਈ ਲੋਹੇ ਦੀ ਚੀਜ਼ ਦੇ ਨਾਲ, ਪੱਤੀਆਂ ਦੇ ਨਾਲ ਚੱਕ ਕੇ ਉਹਨੂੰ ਕਿਸੇ ਡੱਬੇ ਦੇ ਵਿੱਚ ਪਾ ਲੈਣਾ ਤੁਸੀਂ, ਠੀਕ ਹੈ। ਸਭ ਤੋਂ ਪਹਿਲਾਂ ਕਰਨਾ ਕੀ ਉਹਦਾ ਜਿਹੜਾ ਸਮਾਨ ਹੈ ਕੋਈ ਵੀ, ਚਾਹੇ ਥੋੜ੍ਹੀ ਸ਼ਮਸ਼ਾਨ ਦੀ ਰਾਖ ਵੀ ਉੱਥੇ ਤੁਹਾਨੂੰ ਮਿਲੇਗੀ, ਉਹ ਸਾਰਾ ਸਮਾਨ ਜਿੰਨਾ ਵੀ ਕੁਛ ਤੁਹਾਨੂੰ ਲੱਗਦਾ ਕਿ ਤੁਹਾਡੇ ਉੱਤੇ ਕਿਸੇ ਨੇ ਇਲਮ ਕੀਤਾ, ਚਾਹੇ ਉਹ ਨਾਰੀਅਲ 'ਤੇ ਕੀਤਾ ਜਾਂ ਕੋਈ ਵੀ ਚੀਜ਼ ਤੁਹਾਨੂੰ ਲੱਭੇ, ਤੁਹਾਡੇ ਘਰ ਦੇ ਵਿੱਚ ਆਵੇ ਜਾਂ ਤੁਹਾਡੀ ਦੁਕਾਨ ਦੇ, ਉਹਨੂੰ ਤੁਸੀਂ ਕਿਸੇ ਲੋਹੇ ਦੇ ਪੱਤੀ ਨਾਲ ਚੱਕ ਕੇ ਕਿਸੇ ਇੱਕ ਡੱਬੇ 'ਚ ਪਾ ਲੈਣਾ, ਠੀਕ ਹੈ ਜੀ। ਉਹਨੂੰ ਡੱਬੇ 'ਚ ਪਾ ਲੈਣਾ। ਉਹਨੂੰ ਡੱਬੇ 'ਚ ਪਾਉਣ ਤੋਂ ਬਾਅਦ ਸਾਰਾ ਸਾਰਾ ਟੋਟਲੀ ਸਮਾਨ ਹੈ ਜਿੰਨਾ ਵੀ ਹੋਏਗਾ ਉਹਨੂੰ ਡੱਬੇ 'ਚ ਪਾ ਲੈਣਾ, ਹੱਥ ਨਹੀਂ ਲਗਾਉਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਠੀਕ ਹੈ, ਦੋ ਇੱਕ ਤਾਂ ਕੋਈ ਚੁਰਾਹਾ ਦੇਖ ਲਈਓ, ਇਹ ਰਾਤ ਦੇ ਟਾਈਮ ਕਰ ਸਕਦੇ ਤੁਸੀਂ ਕਿਸੇ ਚੁਰਾਹੇ ਦੇ ਵਿੱਚ ਜਾ ਕੇ ਜਾਂ ਫਿਰ ਚੱਲਦੇ ਪਾਣੀ ਦੇ ਵਿੱਚ ਇਹਨੂੰ ਕਰਨਾ ਪੈਣਾ ਜੀ। ਕਾਲੇ ਜਿੱਦਾਂ ਆਪਾਂ ਚੁਰਾਹੇ 'ਤੇ ਕਰਨਾ ਅਤੇ ਇਹਨੂੰ ਸਾਰੇ ਸਮਾਨ ਨੂੰ, ਜਿੰਨਾ ਵੀ ਸਮਾਨ ਉੱਥੋਂ ਚੱਕਿਆ ਤੁਸੀਂ, ਉਹਦੇ 'ਤੇ ਪੈਟਰੋਲ ਪਾ ਕੇ ਸਾਰਾ ਸਾੜ ਦੇਣਾ ਉਹਨੂੰ ਬਿਲਕੁਲ। ਉਸ ਤੋਂ ਬਾਅਦ ਜੇ ਚੁਰਾਹੇ 'ਤੇ ਨਹੀਂ ਜਾ ਸਕਦੇ, ਕਿਸੇ ਚੱਲਦੇ ਪਾਣੀ 'ਤੇ ਜਾ ਸਕਦੇ, ਤਾਂ ਚੱਲਦੇ ਪਾਣੀ 'ਤੇ ਜਾ ਕੇ ਉਸ ਚੀਜ਼ ਨੂੰ ਬਹਾਇਓ। ਨਾਲੇ ਤੁਸੀਂ ਉਸੇ ਸਮੇਂ ਕੀ ਕਰਨਾ ਆ, ਜਦੋਂ ਇਹ ਪ੍ਰਯੋਗ ਕਰਨਾ, ਕਿਉਂ ਕਰਕੇ ਇਸ ਚੀਜ਼ ਨੂੰ ਐਡਾ ਚੱਕਣ ਚੱਕਣਾ, ਉਸ ਤੋਂ ਬਾਅਦ ਭਾਰ ਸੰਭਾਲਣਾ ਬੜਾ ਔਖਾ ਹੋ ਜਾਂਦਾ। ਫਿਰ ਤੁਸੀਂ ਕੀ ਕਰਨਾ, ਬਾਬੇ ਭੈਰੋ ਜਤੀ ਦੀ ਫਰਿ ਬਾਬਾ ਭੈਰੋ ਜਤੀ ਨੂੰ ਸਭ ਤੋਂ ਪਹਿਲਾਂ ਹਾਜ਼ਰ ਨਾਜ਼ਰ ਕਰਨਾ, ਬਾਬੇ ਭੈਰੋ ਜਤੀ ਦਾ ਨਾਮ ਲੈਣਾ। ਕਿਤੇ ਵੀ ਬਾਬੇ ਭੈਰੋ ਜਤੀ ਦਾ ਮੰਦਿਰ ਹੋਵੇ, ਉੱਥੇ ਤੁਸੀਂ ਬਾਬੇ ਭੈਰੋ ਤੋਂ ਬਾਬੇ ਭੈਰੋ ਤੋਂ ਜਾਂ ਵੀਹਾਂ ਉੱਪਰ ਵੀਹਾਂ ਕੁ ਰੁਪਇਆਂ ਦਾ ਤੁਸੀਂ ਕੋਈ ਵੀ ਪ੍ਰਸ਼ਾਦ, ਲੱਡੂਆਂ ਦਾ ਪ੍ਰਸ਼ਾਦ, ਬੇਸਣ ਦਾ ਪ੍ਰਸ਼ਾਦ, ਉਸੇ ਸਮੇਂ ਬਾਬੇ ਭੈਰੋ ਨੂੰ ਕਹਿਣਾ ਕਿ ਬਾਬਾ ਜੀ, ਇਹ ਜਿੰਨੇ ਵੀ ਕੋਈ ਸਾਡੇ 'ਤੇ ਕਿਰਿਆ ਕੀਤੀ ਹੈ, ਜਿਹਨੇ ਸਾਡੇ 'ਤੇ ਇਹ ਚੀਜ਼ ਭੇਜੀ ਹੈ, ਕੋਈ ਵੀ ਹੈ, ਜੋ ਕੁਛ ਵੀ ਹੈ, ਉਹਦੇ ਕੋਲ ਵਾਪਸ ਚਲੀ ਜਾਵੇ, ਸਾਡੇ ਕੋਲ ਨਾ ਵਾਪਸ ਆਵੇ। ਸਾਡੇ ਘਰ ਦੇ ਵਿੱਚ ਕਿਸੇ ਨੇ ਕੋਈ ਗੰਦੀ ਚੀਜ਼ ਲਗਾਈ ਆ, ਬਾਹਰੋਂ ਭੇਜੀ ਆ, ਕੋਈ ਵੀ ਚੀਜ਼ ਹੈ, ਉਹਨੂੰ ਆਪਣੇ ਕੋਲ ਲੈ ਲਓ। ਉਸ ਤੋਂ ਬਾਅਦ ਤੁਸੀਂ ਉਹ ਜਿਹੜਾ ਪ੍ਰਸ਼ਾਦ ਹੈ ਬਾਬਾ ਭੈਰੋ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਚੜ੍ਹਾਇਆ ਨਾ, ਮੰਗਲਵਾਰ ਜਾਂ ਸ਼ਨੀਵਾਰ ਕਿਸੇ ਦਿਨ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਲਗਾਤਾਰ ਗਿਆਰਾਂ ਦਿਨ ਉੱਥੇ ਲਗਾਤਾਰ ਗਿਆਰਾਂ ਦਿਨ ਉੱਥੇ ਪ੍ਰਸ਼ਾਦ ਚੜ੍ਹਾਉਣ ਜਾਣਾ ਡੇਲੀ ਵੀਹਾਂ ਰੁਪਿਆਂ ਦਾ। ਤੁਸੀਂ ਇਹੀ ਕੰਮ ਕਰ ਲੈਣਾ, ਦੇਖਿਓ ਤੁਹਾਡਾ ਜਿਹੜਾ ਕੀਤਾ ਹੋਇਆ ਚੱਕਰ ਆ ਖਤਮ ਹੋ ਜਾਏਗਾ, ਬਿਲਕੁਲ ਤੁਸੀਂ ਉਹ ਤੋਂ ਬਚ ਜਾਓਗੇ, ਕੋਈ ਤੁਹਾਡਾ ਵਾਲ ਨਹੀਂ ਵਿੰਗਾ ਹੋਏਗਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ ਜੈ।